CM ਮਾਨ ਹੋਏ ਸਖ਼ਤ ਬਿਮਾਰ। ਮੁੱਖ ਮੰਤਰੀ ਭਗਵੰਤ ਮਾਨ ਦੀ ਅਚਾਨਕ ਸਿਹਤ ਵਿਗੜ ਗਈ ਹੈ। ਡਾਕਟਰਾਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪਹੁੰਚ ਚੁੱਕੀਆਂ ਨੇ। ਕੇਜਰੀਵਾਲ ਵੀ ਪਤਾ ਲੈਣ ਲਈ ਪਹੁੰਚੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਨਾਲ ਜੁੜੀ ਹੋਈ ਅਹਿਮ ਤੇ ਵੱਡੀ ਖਬਰ ਆ ਰਹੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਅਚਾਨਕ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਵਿਗੜ ਗਈ ਹੈ। ਇਸ ਨੂੰ ਲੈ ਕੇ ਅਹਿਮ ਜਾਣਕਾਰੀ ਆ ਰਹੀ ਹੈ। ਮੀਡੀਆ ਰਿਪੋਰਟਸ ਤੇ ਸੋਰਸ ਦੇ ਹਵਾਲੇ ਨਾਲ ਖਬਰ ਆ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਰਿਹਾਇਸ਼ ਚੰਡੀਗੜ੍ਹ ਵਿਖੇ ਸੀ, ਜਿੱਥੋਂ ਉਹਨਾਂ ਨੇ ਸੁਪਰੀਮੋ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਦੇ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਜਾਣਾ ਸੀ। ਉਹਨਾਂ ਦੀ ਅਚਾਨਕ ਸਿਹਤ ਵਿਗੜ ਗਈ, ਸਖਤ ਬਿਮਾਰ ਦੱਸੇ ਜਾਂਦੇ ਆ, ਇਹੋ ਜਿਹੀਆਂ ਖਬਰਾਂ ਆ ਰਹੀਆਂ ਨੇ। ਪਰ ਫਿਲਹਾਲ ਡਾਕਟਰਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਜਾਂ ਡਾਕਟਰਾਂ ਦੀਆਂ ਜਾਂਚ ਟੀਮਾਂ ਪਹੁੰਚੀਆਂ ਨੇ। ਮੁੱਖ ਮੰਤਰੀ ਦੇ ਬਿਮਾਰ ਹੋਣ ਨੂੰ ਲੈ ਕੇ ਜਿਹੜੀਆਂ ਇਹ ਖਬਰਾਂ ਆ ਰਹੀਆਂ ਨੇ, ਇਸ ਬਾਰੇ ਹਾਲੇ ਕੋਈ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ, ਨਾ ਹੀ ਕੋਈ ਮੀਡੀਆ ਬੁਲੇਟਿਨ ਆਇਆ, ਮੈਡੀਕਲ ਬੁਲੇਟਿਨ ਆਇਆ ਮੁੱਖ ਮੰਤਰੀ ਦਾ, ਜਿਹੜਾ ਕਿ ਐਸੇ ਹਾਲਾਤ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੁੰਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਕਿਸ ਹਾਲਤ 'ਚ ਨੇ, ਇਸ ਬਾਰੇ ਕੋਈ ਜਾਣਕਾਰੀ ਨਹੀਂ ਆ ਰਹੀ, ਪਰ ਉਹ ਬਿਮਾਰ ਹੋਏ ਹੈ, ਕਿਉਂ ਬਿਮਾਰ ਹੋਏ ਹੈ, ਕੀ ਗੱਲ ਹੋ ਗਈ ਹੈ, ਇਹਦੇ ਬਾਰੇ ਜਾਣਕਾਰੀਆਂ ਆਉਣੀਆਂ ਹਾਲੇ ਬਾਕੀ ਨੇ। ਇਹਦੇ ਵੇਰਵੇ ਵਧੇਰੇ ਨੇ ਜਿਨ੍ਹਾਂ ਦੀ ਉਡੀਕ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਚਾਨਕ ਬਿਮਾਰ ਹੋਏ ਨੇ। ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਦਾ ਸਿਹਤ ਦਾ ਹਾਲ ਜਾਣਨ ਦੇ ਲਈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਉਹਨਾਂ ਦੀ ਰਿਹਾਇਸ਼ ਹੈ ਜਿਹੜੀ ਚੰਡੀਗੜ੍ਹ ਵਾਲੀ, ਉੱਥੇ ਸਰਕਾਰੀ ਰਿਹਾਇਸ਼ ਹੈ, ਉੱਥੇ ਪਹੁੰਚੇ ਨੇ। ਮੁੱਖ ਮੰਤਰੀ ਦੇ ਜਾਣ ਤੋਂ ਬਾਅਦ, ਬਿਮਾਰ ਹੋਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਅਟਕਲਾਂ ਨੇ ਜਿਹੜੀਆਂ ਬਾਜ਼ਾਰ 'ਚ ਗਰਮ ਹੋ ਚੁੱਕੀਆਂ ਨੇ। ਖਾਸ ਕਰਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਉਹ ਜਾਣਾ ਸੀਗਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਅੰਦਰ, ਤੇ ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਨੇ ਵੀ ਹੋਣਾ ਸੀ। ਅਰਵਿੰਦ ਕੇਜਰੀਵਾਲ ਦੀ ਬਹੁਤ ਲਾਹ ਹੋ ਰਹੀ ਹੈ ਕਿ ਉਹ ਨਾ ਤਾਂ ਬੋਲੇ, ਜਦੋਂ ਬਹੁਤ ਕਵੇਲ ਦੇ ਨਾਲ ਬੋਲੇ ਜਦੋਂ ਸਾਰਾ ਪੰਜਾਬ ਡੁੱਬ ਗਿਆ ਸੀ, ਤੇ ਨਾ ਹੀ ਉਹ ਹੜ੍ਹਾਂ ਦੇ ਵਿੱਚ ਕੋਈ ਦੌਰਾ ਕਰਨ ਆਏ, ਨਾ ਹੀ ਕੋਈ ਗੱਲ ਕਹੀ। ਇਹ ਗੱਲ ਜਿਹੜੀ ਹੈ ਉਹ ਬੜੇ ਜੋਰਾਂ ਸ਼ੋਰਾਂ ਨਾਲ ਸੀ ਤੇ ਇਹਦੇ ਵਿੱਚੋਂ ਇੱਕ ਸਿਆਸੀ ਚਰਚਾ ਜਾਂ ਸਿਆਸੀ ਬੂ ਇਹ ਆ ਰਹੀ ਹੈ ਕਿ ਭਗਵੰਤ ਮਾਨ ਕਿ ਜਿਹੜਾ ਸਾਰਾ ਕੁਝ ਚੱਲ ਰਿਹਾ, ਦਿੱਲੀ ਦੀ ਲੌਬੀ ਦੇ ਖਿਲਾਫ ਮਾਹੌਲ ਬਣਿਆ ਹੋਇਆ, ਉਹਦੇ 'ਚ ਵਾਧਾ ਕਰਨ ਤੇ ਆਪਣੇ ਆਪ ਨੂੰ ਉਸ ਤੋਂ ਵੱਖ ਕਰਨਾ ਚਾਹੁੰਦੇ ਨੇ। ਇਸ ਕਰਕੇ ਇਹ ਬਿਮਾਰੀ ਇੱਕ ਬਹਾਨਾ ਹੋ ਸਕਦਾ ਹੈ ਤੇ ਇਹ ਉਹ ਕੇਜਰੀਵਾਲ ਦੇ ਨਾਲ ਜਿਹੜਾ ਉਹ ਦੌਰਾ ਕਰਨ ਦੀ ਇੱਛਾ ਨਾ ਰੱਖਦੇ ਹੋਣ, ਨਾ ਜਾਣਾ ਚਾਹੁੰਦੇ ਹੋਣ ਤੇ ਆਪਣੇ ਆਪ ਨੂੰ ਵੱਖ ਕਰਕੇ ਦਿਖਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਭਗਵੰਤ ਮਾਨ ਕਰਦੇ ਹੋਣ।
ਇਹ ਚਰਚਾਵਾਂ ਜਿਹੜੀਆਂ ਨੇ ਉਹ ਸ਼ੁਰੂ ਹੋਈਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਕਿੰਨੇ ਕੁ ਬਿਮਾਰ ਨੇ, ਕੀ ਗੱਲ ਹੋਈ ਹੈ, ਇਸ ਬਾਰੇ ਤਾਂ ਅਧਿਕਾਰਤ ਪੁਸ਼ਟੀ ਹੀ ਦੱਸ ਸਕਦੀ ਹੈ। ਜਿੰਨਾ ਟਾਈਮ ਮੈਡੀਕਲ ਬੁਲੇਟਿਨ ਨਹੀਂ ਆਉਂਦਾ, ਕੁਝ ਵੀ ਨਹੀਂ ਕਿਹਾ ਜਾ ਸਕਦਾ। ਪਰ ਵੱਡਾ ਸਵਾਲ ਇੱਥੇ ਖੜਾ ਹੋ ਜਾਂਦਾ ਹੈ ਕਿ ਮੁੱਖ ਮੰਤਰੀ ਦੀ ਸਿਹਤ ਨੂੰ ਲੈ ਕੇ ਹਰ ਵਾਰ ਪਰਦੇ ਪਾਏ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਜਿਗਰ ਦੀ, ਜਾਣੀ ਕਿ ਲਿਵਰ ਦੀ ਕਾਫੀ ਗੰਭੀਰ ਬਿਮਾਰੀ ਦੱਸੀ ਜਾਂਦੀ ਹੈ। ਫੋਰੈਸਟ 'ਚ ਦਾਖਲ ਵੀ ਰਹੇ ਉਹ ਮੋਹਾਲੀ ਪਿਛਲੇ ਦਿਨੀ, ਤੇ ਰਾਤ ਦਾ ਸਮਾਂ 12 1 10 ਵਜੇ ਜਦੋਂ ਇਹ ਖਬਰ ਆਉਣ ਲੱਗੀ, ਹੁਣ ਸਮਾਂ ਜਿਹੜਾ 12 1 ਦਾ ਹੋ ਚੱਲਿਆ, ਤਾਂ ਰਾਤ ਦੀ ਘਾਟ ਵਾਧ ਵੀ ਕਈ ਵਾਰ ਸਵੇਰੇ ਤੰਗ ਕਰਨ ਲੱਗ ਜਾਂਦੀ ਹੈ, ਐਸੀਆਂ ਸਥਿਤੀਆਂ ਵੀ ਬਣ ਜਾਂਦੀਆਂ ਨੇ। ਪਰ ਸਵਾਲ ਇਹ ਹੈ ਕਿ ਮੈਡੀਕਲ ਬੁਲੇਟਿਨ ਕਦੋਂ ਆਵੇਗਾ, ਮੁੱਖ ਮੰਤਰੀ ਨੂੰ ਕੀ ਹੋਇਆ ਅਚਾਨਕ ਜਿਹੜਾ ਡਾਕਟਰੀ ਟੀਮਾਂ ਪਹੁੰਚੀਆਂ, ਵੱਡੇ ਅਫਸਰ ਵੀ ਪਹੁੰਚੇ, ਅਰਵਿੰਦ ਕੇਜਰੀਵਾਲ ਨੂੰ ਵੀ ਆਉਣਾ ਪਿਆ, ਜਾਂ ਫਿਰ ਕਿਉਂਕਿ ਇਹ ਗੱਲ ਚਰਚਾ ਦਾ ਵਿਸ਼ਾ ਹੈ ਕਿ ਜੋ ਵੀ ਹਰਮੀਤ ਪਠਾਨ ਮਾਜਰੇ ਵਾਲਾ ਹੋ ਰਿਹਾ ਜਾਂ ਦਿੱਲੀ ਦੇ ਖਿਲਾਫ, ਦਿੱਲੀ ਲੌਬੀ ਦੇ ਖਿਲਾਫ, ਦਿੱਲੀ ਹਾਈ ਕਮਾਂਡ ਦੇ ਖਿਲਾਫ ਜਿਹੜੀ ਮਾਹੌਲ ਬਣਾਇਆ ਜਾ ਰਿਹਾ ਹੈ, ਉਹਦੇ ਉਸ ਸਾਰੇ ਜਿਹੜਾ ਡਰਾਮਾ ਹੈ ਸਿਆਸੀ, ਉਹਦੀ ਸਕ੍ਰਿਪਟ ਦੇ ਰਾਈਟਰ ਜਿਹੜੇ ਹੈ ਉਹ ਭਗਵੰਤ ਮਾਨ ਨੇ, ਉਹਨਾਂ ਨੇ ਉਹ ਸਕ੍ਰਿਪਟ ਲਿਖੀ ਹੈ ਤੇ ਉਹਦੇ ਨਿਰਮਾਤਾ ਤੇ ਨਿਰਦੇਸ਼ਕ ਇਸ ਸਿਆਸੀ ਡਰਾਮੇ ਦੇ ਜਿਹੜੇ ਨੇ, ਜਾਣੀ ਕਿ ਡਾਇਰੈਕਟਰ ਤੇ ਪ੍ਰੋਡਿਊਸਰ ਵੀ ਜਿਹੜੇ ਉਹ ਭਗਵੰਤ ਮਾਨ ਨੇ। ਇਹ ਇੱਕ ਵੱਡੀ ਗੱਲ ਹੈ ਜਿਹੜੀ ਉਹ ਚੱਲ ਰਹੀ ਹੈ ਤੇ ਉਸੇ ਵਿੱਚੋਂ ਇਸ ਨੂੰ ਦੇਖਿਆ ਜਾ ਸਕਦਾ ਕਿ ਖੈਰ, ਕਿਉਂਕਿ ਊਂ ਤਾਂ ਜਵਾਬ ਨਹੀਂ ਦੇ ਸਕਦੇ ਕੋਈ ਵੀ ਮੈਂ ਨਹੀਂ ਜਾਂਦਾ ਜੀ ਹੜ੍ਹਾਂ ਦਾ ਦੌਰਾ ਕਰਨ, ਮੈਨੂੰ ਆਹ ਕੰਮ ਹੈ, ਇਹ ਤਾਂ ਕਹਿ ਨਹੀਂ ਸਕਦੇ, ਬਿਮਾਰੀ ਸਭ ਤੋਂ ਬੈਸਟ ਬਹਾਨਾ ਹੈ, ਪਰ ਮੈਂ ਇਹਨੂੰ ਬਹਾਨਾ ਨਹੀਂ ਮੰਨਦਾ। ਜੋ ਖਬਰਾਂ ਆ ਰਹੀਆਂ ਨੇ ਕਿ ਉਹ ਬਿਮਾਰ ਨੇ, ਵਾਕਈ ਬਿਮਾਰ ਨੇ, ਤੇ ਕਿੰਨੇ ਕੁ ਬਿਮਾਰ ਨੇ ਇਹ ਹਜੇ ਤੈਅ ਹੋਣਾ ਬਾਕੀ ਹੈ। ਅਧਿਕਾਰੀਆਂ ਨੂੰ ਚਾਹੀਦਾ ਕਿ ਇਸ ਦੀ ਜਾਣਕਾਰੀ ਛੇਤੀ ਤੋਂ ਛੇਤੀ ਮੀਡੀਆ ਨੂੰ ਦਿੱਤੀ ਜਾਵੇ ਤਾਂ ਜੋ ਪਤਾ ਲੱਗ ਸਕੇ ਕਿ ਸਾਡਾ ਮੁੱਖ ਮੰਤਰੀ ਕਿਸ ਹਾਲ ਦੇ ਵਿੱਚ ਹੈ। ਤੇ ਮੁੱਖ ਮੰਤਰੀ ਬਿਮਾਰ ਨੇ, ਅਸੀਂ ਉਹਨਾਂ ਦੀ ਚੰਗੀ ਸਿਹਤ ਦੀ ਤੇ ਛੇਤੀ ਠੀਕ ਹੋਣ ਦੀ ਅਰਦਾਸ ਕਰਦੇ ਹਾਂ।